ਕੱਗੀ ਆ ਜਾ ਪੁੱਤ ਤੈਨੂੰ ਗੱਲ ਦੱਸਾਂ।
ਹਾਂ ਦੱਸੋ।
ਅੱਜ ਅੱਜ ਨਾ ਪੁੱਤ ਤੇਰੀ ਆਂਟੀ ਆਈ ਸੀ ਆਪਣੇ ਘਰੇ ਕਹਿ ਆ ਨਾਲ ਵਾਲੇ ਘਰ ਵਾਲੀ ਆਂਟੀ ਤੇਰੀ ਉਹ ਕਹਿੰਦੀ ਹੈ ਕਿ ਗੱਗੀ ਨੂੰ ਮੈਂ ਰਿਸ਼ਤਾ ਕਰਾ ਦਿੰਦੀ ਆ ਕਹਿੰਦੀ ਕੁੜੀ ਦਾ ਭਰਾ ਵੀ ਸਰਕਾਰੀ ਨੌਕਰੀ ਤੇ ਲੱਗਿਆ ਕੁੜੀ ਵੀ ਸਰਕਾਰੀ ਨੌਕਰੀ ਤੇ ਲੱਗੀ ਆ ਤੇ ਕਿਵੇਂ ਕਰਾਂ ਫਿਰ ਉਹਨੂੰ?
ਕਿਹੜੀ ਆਂਟੀ? ਹਾਂ।
ਹਾਂ।
ਨਹੀਂ ਆਂਟੀ ਨੂੰ ਐਂ ਕਹਿੰਦੀ ਕਹਿੰਦੇ ਕਿੰਨੇ ਦੀ ਕੱਲੀ ਕੁੜੀ ਹੋਈ ਜਾਇਦਾਦ ਵਧੀਆ ਹੋਈ ਜ਼ਮੀਨ ਜਮੂਨ ਉੱਥੇ ਲਵਾਂਗੇ ਰਿਸ਼ਤਾ ਆਪਾਂ। ਨਾ ਕਿਨੇ ਦਸ ਬਾਰਾਂ ਕਿੱਲੇ ਆਉਂਦੇ ਹੋਏ ਕੁੜੀ ਨੂੰ।
ਮੈਂ ਅਗਲਾ ਕ- ਪੁੱਤ ਐਂ ਕਹਿੰਦੇ ਹੁੰਦੇ ਆ ਵੀ ਮੁੰ- ਸਾਲਾ ਹੋਇਆ ਤੇਰੇ ਨਾਲ ਸਾਰੀ ਉਮਰ ਦੀ ਤੈਨੂੰ ਢੂਹ ਲਵਾਊਗਾ ਕੱਲੀ ਕੁੜੀ ਦਾ ਆਪਾਂ ਰਿਸ਼ਤਾ ਲੈ ਕੇ ਕੀ ਕਰਾਂਗੇ? ਨਾਲੇ ਉਹ ਕੁੜੀ ਦੀ ਜ਼ਮੀਨ ਜਾਤ ਤੈਨੂੰ ਆਊ ਨਾਲੇ ਆਪਾਂ ਨੂੰ ਲੋਕ ਕਹਿਣਗੇ ਵੀ ਇਹ ਤਾਂ ਲਾਲਚੀ ਬੰਦੇ ਆ।
ਕੁਝ ਨਹੀਂ ਹੁੰਦਾ ਵਧੀਆ ਜੇ ਦਸ ਬਾਰਾਂ ਕਿੱਲੇ ਹੋਣਗੇ ਕੁੜੀ ਕੋਲ ਵਧੀਆ ਆਪਣੇ ਪੱਲੇ ਉਹ ਵੀ ਆਊਗੀ।
ਉਹ ਤਾਂ ਮੈਂ ਤੇਰੀ ਗੱਲ ਦੇ ਨਾਲ ਸਹਿਮਤ ਹਾਂ ਗੱਲ ਕਰ ਪੁੱਤ ਲੋਕ ਕੀ ਕਹਿਣਗੇ ਆਂਢੀ ਗੁਆਂਢੀ ਕਹਿਣਗੇ ਵੀ ਲਾਲਚ 'ਚ ਰਿਸ਼ਤਾ ਲੈਤਾ ਇਹਨਾਂ ਨੇ।
ਆਂਟੀ ਨੂੰ ਕੁਛ ਨਹੀਂ ਹੁੰਦਾ ਆਂਟੀ ਨੂੰ ਐਂ ਕਹਿੰਦੀ ਕਹਿੰਦੇ ਕੱਲੀ ਕੁੜੀ ਹੋਈ ਫੇਰ ਕਰਾਂਗੇ ਰਿਸ਼ਤਾ।
ਚੱਲ ਫਿਰ ਮੈਂ ਉਹਨੂੰ ਹੁਣ ਹਾਂ ਹੀ ਕਹਿ ਦੂੰਗੀ ਵੀ ਭਾਈ ਕੱਲੀ ਕੁੜੀ ਹੋਈ ਤਾਂ ਕੋਈ ਦੇਖ ਲਈ ਵੀ ਮੁੰਡਾ ਮੰਨਦਾ ਨਹੀਂ ਹੈਗਾ ਇਹ ਰਿਸ਼ਤਾ ਤਾਂ ਅਸੀਂ ਲੈਂਦੇ ਠੀਕ।
ਬ ਬਸ ਠੀਕ ਆ ਕਹਿ ਦਿਓ। ਹਾਂ।
ਜਸ਼ਨ ਪੁੱਤ
ਹਾਂਜੀ ਮੰਮੀ।
ਧੀ ਬਣ ਕੇ ਪਾਣੀ ਲੈ ਕੇ ਦੇਈਂ ਪੁੱਤ।
ਲਿਆਉਣੀ ਆ ਮੰਮੀ। ਆ ਲੈ ਮਾਂ ਪਾਣੀ। ਚਿੱਤ ਠੀਕ ਨਹੀਂ?
ਠੀਕ ਨਹੀਂ ਧੀਏ।
ਫਿਰ ਮੈਂ ਕਹੀ ਤਾਂ ਜਾਨੀ ਆ ਵੀ ਭਾਈ ਦਵਾਈ ਲਿਆ।
ਕੋਈ ਨੀ ਦਵਾਈ ਤਾਂ ਲਿਆਵਾਂਗੇ ਤੂੰ ਮੇਰੀ ਗੱਲ ਸੁਣ ਲੈ।
ਹਾਂ ਮੰਮੀ।
ਧੀ ਬਣ ਕੇ ਤੇਰਾ ਰਿਸ਼ਤਾ ਕਰਦਾ ਮੈਂ।
ਮੰਮੀ ਤੈਨੂੰ ਇੰਨਾ ਮੇਰੇ ਰਿਸ਼ਤੇ ਦੀ ਕੀ ਕਾਹਲੀ ਪਈ ਐ ਕਿ ਐਂ ਲੱਗਦਾ ਵੀ ਧੀਆਂ ਬੋਝ ਹੁੰਦੀਆਂ।
ਬੋਝ ਨਹੀਂ ਲੱਗਦਾ ਹੁਣ ਮੇਰੇ ਸਰੀਰ 'ਚ ਹੈ ਨਹੀਂ ਤੰਤ। ਹੁਣ ਤਾਂ ਮੈਂ ਤੁਰੀ ਫਿਰਦੀ ਆ ਕੋਈ ਦੇਖਭਾਲ ਕੇ ਕਰ ਦਾਂਗੀ। ਹੈਂ ਜੇ ਮੈਂ ਬਹਿ ਗਈ ਧੀਏ ਕੌਣ ਦੇਖੂਗਾ?
ਮੰਮੀ ਮੈਂ ਹਾਂ ਤਾਂ ਕਰਦੀ ਤਾਂ ਸੋਹਣੀ ਲੱਗਦੀ ਜੇ ਮੇਰੇ ਬਿਨਾਂ ਤੇਰਾ ਕੋਈ ਹੋਰ ਹੁੰਦਾ ਦੇਖ ਰੇਖ ਵਾਲਾ। ਹੁਣ ਭਲਾ ਮੇਰਾ ਕਿਹੜੇ ਮੂੰਹ ਨਾਲ ਜੀ ਕਰੂਗਾ ਵੀ ਮੈਂ ਕਹਿਦਾ ਮਾਂ ਮੇਰਾ ਰਿਸ਼ਤਾ ਕਰ ਦੇ ਤੇ ਮੇਰੇ ਬਿਨਾਂ ਤੇਰਾ ਹੈ ਕੌਣ ਹੈ?
ਕਰਨਾ ਤਾਂ ਪਊਗਾ ਹੀ ਧੀਏ ਹੋਵੇ ਨਾ ਹੋਵੇ ਹੁਣ ਇਹ ਤਾਂ ਰੱਬ ਦੀ ਜੋ ਮਨਜ਼ੂਰ ਸੀਗਾ ਉਹ ਹੋਣਾ। ਤੇਰਾ ਪਿਓ ਹੁੰਦਾ ਕੋਈ ਤੇਰਾ ਭਾਈ ਹੁੰਦਾ ਆਪੇ ਹੀ ਦੇਖਦੇ।
ਕਰਨ
ਮੈਨੂੰ ਕਾਹਨੂੰ ਠੇਬੇ ਖਾਣੇ ਪੈਂਦੇ?
ਨਾਲੇ ਮਾਂ ਫਿਰ ਤਾਂ ਮੈਨੂੰ ਵੀ ਦੁੱਖ ਨਾ ਆਉਂਦਾ ਮੈਂ ਵੀ ਜਰਕ ਦੇ ਨੇ ਕਹਿ ਦਿੰਦੀ ਵੀ ਕਰਨੀ ਕਰਨਾ ਵੀ ਕਰਦੇ। ਹੁਣ ਤੇਰੇ ਕੰਨੀ ਦੇਖ ਦੇਖ ਕੇ ਮੇਰਾ ਕਾਲਜਾ ਮੱਚਦਾ ਹੈ ਵੀ ਜੇ ਮੈਨੂੰ ਵਿਆਹ ਤਾਂ ਵੀ ਮੇਰੀ ਮਾਂ ਦੀ ਦੇਖ ਰੇਖ ਕੌਣ ਕਰੂ?
ਧੀਆਂ ਦਾ ਮੱਚਦਾ ਹੀ ਹੁੰਦਾ ਧੀਏ।
ਫਿਰ ਤਾਂ ਹੀ ਤਾਂ ਮੇਰਾ ਜੀ ਨਹੀਂ ਕਰਦਾ ਹੁਣ ਭਲਾ ਤੈਨੂੰ ਛੱਡ ਕੇ ਕਿਵੇਂ ਮੇਰਾ ਜੀ ਕਰੂਗਾ?
ਜਿਹੜਾ ਕੁਛ ਹੁਣ ਰੀਤੀ ਰਿਵਾਜ ਚੱਲਿਆ ਉਹ ਤਾਂ ਕਰਨਾ ਹੀ ਪਊਗਾ ਨਾ।
ਹੁਣ ਜਦ ਮੈਂ ਨਾ ਨਿਕਲਦੀ ਹਾਂ ਬਾਹਰ, ਉਦੋਂ ਗਲੀ ਦੀਆਂ ਕਦੇ ਉਹ ਗਲੀ ਦੀ ਕਹਿੰਦੀ ਹੈ, ਕਦੇ ਉਹ, ਮੈਂ ਤੇਰੀ ਧੀ ਦਾ ਰਿਸ਼ਤਾ ਕਰਾਵਾਂ, ਤੇਰੀ ਧੀ ਦਾ ਰਿਸ਼ਤਾ ਕਰਾਵਾਂ। ਫਿਰ ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ? ਮੈਂ ਤਾਂ ਇਹ ਕਹਿ ਦਿੰਦੀ ਹਾਂ ਵੀ ਮੈਂ ਆਪਦੀ ਧੀ ਨਾਲ ਰਾਏ ਕਰੇ ਤੋਂ ਬਗੈਰ ਕੋਈ ਜਵਾਬ ਸਵਾਬ ਨਹੀਂ ਕਰ ਸਕਦੀ ਭਾਈ।
ਵਧੀਆ ਕਰਿਆ ਮਾਂ ਹੈ ਕਹਿਤਾ ਤੈਨੂੰ ਨਹੀਂ ਪਤਾ ਮਾਂ ਤੂੰ ਤਾਂ ਬਾਹਲੀ ਭੋਲੀ ਐ।
ਹਾਂ।
ਹਰ ਇੱਕ ਨੂੰ ਨਾ ਆਈ ਐ ਵੀ ਇਹਨਾਂ ਦੇ ਜ਼ਮੀਨ ਜਾਇਦਾਦ ਐ। ਕੀ ਪਤਾ ਮਾਂ ਕਿਹੇ ਜਿਹੇ ਬੰਦਿਆਂ ਨਾਲ ਵਾਹ ਪਵਾ ਦੇਣ ਵਿਚੋਲੇ।
ਫਿਰ ਹੁਣ ਇਹ ਤਾਂ ਆਪਣੇ ਆਪਣੇ ਕਰਮ ਹੁੰਦੇ ਨੇ ਧੀਏ।
ਕਰਮ ਤਾਂ ਹੁੰਦੇ ਆ ਮਾਂ ਜਿਆਦੇ ਜਾਣੇ ਤਾਂ ਸਾਨੂੰ ਤਾਂ ਕਹਿੰਦੇ ਨੇ ਅਗਲਾ ਕਹਿੰਦਾ ਵੀ ਕੱਲੀ ਕੁੜੀ ਐ ਜ਼ਮੀਨ ਆਊਗੀ। ਹਰ ਇੱਕ ਅਗਲਾ ਕਹਿੰਦਾ ਵੀ ਅਸੀਂ ਵਿਚੋਲੇ ਬਣ ਜਾਈਏ ਅਸੀਂ ਬਣ ਜਾਈਏ। ਜ਼ਮੀਨਾਂ ਜਾਇਦਾਦਾਂ ਵਾਲਿਆਂ ਨੂੰ ਭਲਾ ਕੌਣ ਨਹੀਂ ਭਾਲਦਾ?
ਇਹ ਤਾਂ ਹੈਗੀ ਹੈ।
ਅਗਲਾ ਕਹਿੰਦਾ ਵੀ ਅਸੀਂ ਮਾਲਕ ਬਣ ਜਾਵਾਂਗੇ ਜ਼ਮੀਨਾਂ ਦੇ। ਤੇ ਪਰ ਮਾਂ ਮੈਂ ਇੱਕ ਗੱਲ ਕਹਿਣੀ ਹੈ ਵੀ ਜੇ ਤੈਨੂੰ ਆਏਂ ਮੈਂ ਧੀ ਦਾ ਕਰਨਾ ਹੈ ਵੀ ਕਿਤੇ ਆਏਂ ਵੀ ਕਾਹਲੀ ਚ ਨਾ ਕਰਦੀਂ ਵੀ ਕਿਤੇ ਆਪਾਂ ਨੂੰ ਲਾਲਚੀ ਬੰਦੇ ਟੱਕਰ ਜਾਣ ਆਪਣਾ ਦੋਨਾਂ ਦਾ ਮਾਂ ਬਾਹਲਾ ਔਖਾ ਹੋ।
ਹਾਂ, ਐ ਤਾਂ ਮੈਂ ਦੇਖ ਪਰਖ ਕੇ ਕਰੂੰ ਧੀਏ।
ਬੰਦਿਆਂ ਬਿਨਾਂ ਤੈਨੂੰ ਪਤਾ ਹੀ ਹੈ ਸੌ ਸੌ ਠੱਗੀਆਂ ਕਰਵਾ ਦਿੰਦਾ ਅਗਲਾ ਕਹਿੰਦਾ ਵੀ ਇਹਨਾਂ ਦੇ ਕਿਹੜਾ ਕੋਈ ਬੰਦਾ ਹੈ।
ਹਾਂ। ਉਹ ਤਾਂ ਆਪਾਂ ਤੇਰੇ ਮਾਮੇ ਨੂੰ ਬੁਲਾ ਲਾਂਗੇ ਜਾਂ ਕਿਸੇ ਨੂੰ ਹੋਰ ਬੁਲਾ ਲਾਂਗੇ।
ਉਹ ਤਾਂ ਠੀਕ ਹੈ ਮਾਂ ਚੱਲ ਫੇਰ ਵੀ ਬਸ ਆਏਂ ਆ ਵੀ ਨਾ ਬੰਦੇ ਕਿਤੇ ਆਪਾਂ ਨੂੰ ਲਾਲਚੀ ਨਾ ਟੱਕਰ ਜਾਣ ਸਾਰੀ ਉਮਰ ਦਾ ਔਖਾ ਹੋ ਜਾਂਦਾ ਹੈ।
ਹਾਂ।
ਕਿਤੇ ਜ਼ਮੀਨਾਂ ਦਾ ਮਾਰਾ ਅਗਲਾ ਕਹਿ ਦੇ ਵੀ ਹਾਂ ਭਾਈ ਵੀ ਅਸੀਂ ਵੀ ਰਿਸ਼ਤਾ ਲੈਣ ਨੂੰ ਤਿਆਰ ਹਾਂ।
ਹਮ,
ਵੀ ਮਾਂ ਨਰਮ ਟੱਬਰ ਦੇਖੀਂ ਆਪਣੀ ਕਿਹੜਾ ਕਿਸੇ ਚੀਜ਼ ਦੀ ਘਾਟ ਹੈ ਹਨਾ?
ਐ ਤਾਂ ਦੇਖਾਂਗੇ ਦੇਖਾਂਗੇ ਪੁੱਤ ਐ ਤਾਂ ਬਾਕੀ ਆਪਦੇ ਕਰਮਾਂ ਦੀ ਗੱਲ ਹੁੰਦੀ ਹੈ।
ਬਸ ਟੱਬਰ ਨਰਮ ਹੋਵੇ। ਇਹ ਤਾਂ ਸੱਚੀ ਗੱਲ ਹੈ ਮਾਂ ਮਾਂ ਪਿਓ ਕਰਦਾ ਤਾਂ ਵਧੀਆ ਬਾਕੀ ਤਾਂ ਕਰਮਾਂ ਦਾ ਹੁੰਦਾ ਹੈ।
ਵ- ਵਧੀਆ। ਹੂੰ।
ਚੱਲ ਕੋਈ ਨਾ ਮਾਂ ਤੂੰ ਦੇਖ ਲਈ।
ਕਿਹੜੀ ਮਾਂ ਨੂੰ ਐ ਹੁੰਦਾ ਵੀ ਮੇਰੀ ਧੀ ਨੂੰ ਦੁੱਖ ਹੋਵੇ? ਕੋਈ ਮਾਂ ਨਹੀਂ ਝੱਲਦੀ, ਕੋਈ ਮਾਂ ਨੀ।
ਇਹ ਤਾਂ ਹੁੰਦਾ ਹੀ ਆ ਮਾਂ। ਚੱਲ ਕੋਈ ਨਾ ਮਾਂ ਦੇਖ ਲਈ ਫਿਰ। ਬਸ ਐਂ ਇੱਕੋ ਹੀ ਗੱਲ ਕਹੀ ਅਗਲੇ ਨੂੰ ਵੀ ਭਾਈ ਟੱਬਰ ਨਰਮ ਹੋਵੇ ਵੀ ਕਿਤੇ ਆਪਣਾ ਦੋਨਾਂ ਦਾ ਔਖਾ ਹੋ ਜੇ ਫਿਰ।
ਹੂੰ। ਠੀਕ ਹੈ ਪੁੱਤ।
ਇੱਕ ਤਾਂ ਮੇਰੀ ਜਾਨ ਤੇਰੇ ਕੰਨੋਂ ਔਖੀ ਆ ਉਧਰੋਂ ਟੱਬਰ ਮਾੜਾ ਟੱਕਰ ਜੇ ਫੇਰ ਤੁਹਾਨੂੰ ਪਤਾ ਹੀ ਆ ਧੀਆਂ ਦਾ ਕੀ ਜੋੜ ਹੁੰਦਾ।
ਕੋਈ ਨਹੀਂ, ਇਹ ਤਾਂ ਆਪਾਂ ਸਾਰਾ ਕੁਝ ਖੋਲਾਂਗੇ ਅਗਲੇ ਨਾਲ।
ਚੱਲ ਠੀਕ ਆ ਮੈਂ ਕੋਈ ਨਾ ਤੇ ਮੈਂ ਕੰਮ ਕਰ ਲਾਂ ਫਿਰ।
ਹਾਂ। ਹਾਂ, ਕਰ ਲੈ।
ਚੱਲ ਆਹ ਪਾਣੀ ਪੀ ਲਿਓ ਫਿਰ।
ਕੋਈ ਨਾ।
ਚੰਗਾ ਮਾਂ।
ਹਾਂ, ਚੰਗਾ।
ਜਸ਼ਨ
ਹਾਂਜੀ ਮੰਮੀ।
ਆ ਚੂੜਾ ਕਿਉਂ ਲਾਤਾ ਪੁੱਤ?
ਮੰਮੀ ਇਹ ਕੰਮ ਕਰਨ ਵੇਲੇ ਦਿੱਕਤ ਜੀ ਆਉਂਦੀ ਸੀ ਊਂ ਵਹਿਮ ਨਾ ਕਰੋ ਮੈਂ ਆਹ ਰੱਖ ਲਿਆ ਥੋੜਾ ਜਿਹਾ। ਸਿੱਧੇ ਹੱਥ 'ਚ ਔਖਾ ਲੱਗਦਾ ਇੱਧਰ ਤਾਂ ਮੈਂ ਪਾਈ ਬੈਠੀ ਐ।
ਹਾਂ ਜਿਵੇਂ ਐ ਪਾਇਆ ਸੀ ਸੋਹਣਾ ਲੱਗਦਾ ਦੇਖ ਸਾਰਾ ਹਨਾ ਇੱਧਰ ਆ ਚਾਰ ਕੁ ਚੂੜੀਆਂ ਪਾ ਲਈਆਂ।
ਫਿਰ ਮੰਮੀ ਇੱਧਰ ਮੈਂ ਜਦੋਂ ਭਾਂਡੇ ਭੁੰਡੇ ਧੋਣੀ ਆ ਨਾ ਤੇ ਕੱਪੜੇ ਧੋਣੀ ਆ ਉਦੋਂ ਔਖਾ ਜਿਹਾ ਲੱਗਦਾ।
ਤੇ ਹਾਂ ਮੈਂ ਕਿਹਾ ਜੇ ਤੇਰੀ ਮੰਮੀ ਆ ਗਈ ਕੀ ਆਖੂਗੀ?
ਮੈਂ ਤਾਂਹੀਓ ਆਹ ਦੋ ਕੁ ਰੱਖ ਲਈਆਂ। ਮੰਮੀ ਨੇ ਕੀ ਕਹਿਣਾ? ਮੰਮੀ ਨਹੀਂ ਕੁਛ ਕਹਿੰਦੇ ਤੁਸੀਂ ਐ ਨਾ ਵਹਿਮ ਕਰੋ। ਮੰਮੀ ਨੇ ਕੀ ਕਹਿਣਾਗਾ?
ਤੇ ਨਾਲ ਮੈਂ ਐਂ ਕਹਿੰਦੀ ਸੀ ਪੁੱਤ ਤੂੰ ਐਡੇ ਘਰ ਦੀ ਧੀ ਐ ਤੂੰ ਆਪ ਹੀ ਝਾੜੂ ਲ ਕੱਢੀ ਜਾਂਦੀ ਐ ਵੀ ਕੋਈ ਮੈਂ ਕੰਮ ਵਾਲੀ ਰੱਖ ਦਿੰਦੀ ਐ।
ਫੇਰ ਕੀ ਹੁੰਦਾ ਮੰਮੀ? ਕੰਮ ਤਾਂ ਆਪਦੇ ਕਰਮ ਹੁੰਦੇ ਆ ਆਪਦੇ ਘਰ ਦਾ ਕੰਮ ਹੈ। ਮੈਂ ਕਿਹੜਾ ਕਿਤੇ ਕਿਸੇ ਦੇ ਬਾਹਰ ਵਾਗੇ ਵੀ ਬੁਰਾ ਲੱਗੂਗਾ। ਆਏਂ ਨਹੀਂ ਕੋਈ ਗੱਲ ਹੁੰਦੀ ਗੀ ਨੂੰਹਾਂ ਧੀਆਂ ਕੰਮ ਕਰਦੀਆਂ ਹੀ ਹੁੰਦੀਆਂ।
ਉਹ ਤਾਂ ਤੇਰੀ ਗੱਲ ਠੀਕ ਹੈ ਪੁੱਤ, ਤੇਰਾ ਘਰ ਐਂ ਤਾਂ ਕੰਮ ਕਰ ਦਿੰਦੀ ਐ। ਗੱਲ ਕਰ ਗਵਾਂਢੀ ਕੀ ਆਖਣਗੇ ਵੀ ਐਡੇ ਘਰ ਦੀ ਨੂੰਹ ਲੈ ਕੇ ਉਹ ਤੋਂ ਹੀ ਕੰਮ ਕਰਾਈ ਜਾਂਦੀ ਐ ਵੀ ਕੰਮ ਵਾਲੀ ਰੱਖਦੇ ਮੈਨੂੰ ਹੀ ਗਾਲਾਂ ਕੱਢਣਗੇ ਵੀ ਮਰਦੀ ਤਾਂ ਨਹੀਂ ਜਾਨ ਤਾਂ ਨੀ ਨਿਕਲਦੀ ਬੁੜੀ ਦੀ।
ਕੁਛ ਨਹੀਂ ਹੁੰਦਾ। ਨਹੀਂ ਮੰਮੀ ਕੁਛ ਨਹੀਂ ਹੁੰਦਾ, ਆਪਣੇ ਕੰਮ ਹੀ ਕਿਹੜਾ ਚਾਰ ਤਾਂ ਕੰਮ ਨੇ। ਛੋਟਾ ਜਿਹਾ ਆਪਣਾ ਘਰ ਹੈ, ਕੋਈ ਜ਼ਿਆਦਾ ਆਈ ਨਹੀਂ ਵੀ ਬਾਹਲਾ ਹੀ ਔਖਾ ਗਾ। ਤੇ ਦੋ ਜਾਣੀਆਂ ਮੰਮੀ ਆਪਾਂ ਰਲ ਮਿਲ ਕੇ ਆਪਾਂ ਕਰ ਲੈਂਦੇ ਹਾਂ। ਮੈਂ ਕਿਹੜਾ ਇਕੱਲੀ ਕਰਦੀ ਹਾਂ ਹਨਾ। ਕੋਈ ਨਾ ਕੁਛ ਨਹੀਂ ਹੁੰਦਾ, ਤੁਸੀਂ ਬਹਿ ਜਾਓ ਅੰਦਰ ਤੇ ਬਸ ਮੈਂ ਝਾੜੂ ਜਿਹਾ ਕੱਢ ਕੇ ਆ ਗਈ।
ਠੀਕ ਹੈ ਪੁੱਤ।
ਲੈ ਮੈਨੂੰ ਤਾਂ ਐਂ ਸੀਗਾ, ਮੈਂ ਕਿਹਾ ਕਿਤੇ ਹੋਰ ਬੰਦਿਆਂ ਨਾਲ ਵਾਹ ਨਾ ਪੈ ਜੇ ਵੀ ਸੜੇ ਜਿਹੇ ਬੰਦੇ ਟੱਕਰ ਜਾਣ। ਚੱਲ ਊਂ ਤਾਂ ਵਧੀਆ ਮੰਮੀ ਵੀ ਵਿਚਾਰੀ ਮੋਹ ਕਰਦੀ ਹੈ ਮੇਰਾ, ਤਾਂ ਤਾਂ ਐਂ ਕਹਿੰਦੇ ਵੀ ਕੰਮ ਵਾਲੀ ਰੱਖ ਲੈਂਦੇ। ਚੱਲ ਸ਼ੁਕਰ ਆ ਰੱਬ ਦਾ ਬੰਦੇ ਤਾਂ ਵਧੀਆ ਟੱਕਰ ਗਏ। ਲੈ ਫਟਾਫਟ ਮੰਮੀ ਦੇ ਕੱਪੜੇ ਜੇ ਪਾ ਦਾਂ ਸੁੱਕਣੇ। ਚਾਰ ਕੱਪੜਿਆਂ ਤੇ ਕਿਹੜਾ ਟਾਈਮ ਲੱਗਦਾ ਵੀ ਮਸ਼ੀਨ ਦਾ ਲਾਲਚ ਕਰੀਏ। ਇੱਕ ਤਾਂ ਸੂਟ ਆ ਮੰਮੀ ਦਾ ਕੱਲੀ ਦਾ। ਫਿਰ ਚੱਲ ਰਸੋਈ ਦਾ ਕੰਮ ਕਰ ਲੂੰਗੀ। ਆਹ ਦੋ ਕੰਮ ਹੋ ਗਏ। ਲਓ ਮੰਮੀ ਚਾਹ।
ਹੈ ਗੱਗੀ ਮੈਨੂੰ ਤਾਂ ਐਂ ਸੀ ਵੀ ਬਾਹਲੇ ਵੱਡੇ ਘਰ ਦੀ ਐ ਵੀ ਫੁਕਰੀ ਜੀ ਹੋਊਗੀ ਪਾਡੀਆਂ ਮਾਰਿਆ ਕਰੂਗੀ ਵੀ ਕੋਈ ਕੰਮ ਨਹੀਂ ਕਰਿਆ ਕਰਨਾ ਸਾਰਾ ਦਿਨ ਵਿਹਲੀ ਰਿਹਾ ਕਰੂ। ਉਹ ਤਾਂ ਸਾਰਾ ਕੰਮ ਕਰਦੀ ਐ ਪੁੱਤ ਮੇਰੇ ਤਾਂ ਕਰਮ ਹੀ ਬਾਹਲੇ ਚੰਗੇ ਸੀ।
ਚਲੋ ਵਧੀਆ ਫਿਰ ਤੈਨੂੰ ਉਹ ਉਹ ਤਾਂ ਹੋਏਗਾ ਸੌਖਾ ਕੰਮ ਹੁਣ ਵਿਹਲੀ ਰਹਿੰਦੀ ਤੂੰ ਹੁਣ।
ਹਾਂ ਮੈਂ ਤਾਂ ਵਿਹਲੀ ਰਹਿੰਦੀ ਐ ਨਾਲੇ ਐਂ ਆਂਹਦੀ ਸੀ ਪੁੱਤ ਉਹਨੂੰ ਬਾਜ਼ਾਰ ਲੈ ਜਾਂਦਾ ਘੁਮਾ ਫਿਰਿਆ ਲਿਆਉਂਦਾ।
ਚੱਲ ਕੱਲ੍ਹ ਨੂੰ ਜਾਵਾਂਗੇ ਬਾਜ਼ਾਰ 'ਚ।
ਠੀਕ ਹੈ ਲੈ ਜੀ ਜ਼ਰੂਰ ਚੰਗਾ ਜਿਹੜੀ ਚੀਜ਼ ਕਹੂਗੀ ਉਹੀ ਦਵਾ ਲਿਆਈ ਨਾਲੇ ਖਵਾ ਪਿਆ ਲਿਆਈ ਆਈਂ ਹੁੰਦਾਗਾ।
ਚੱਲਾਂਗੇ ਹਾਂ ਹਾਂ। ਚੰਗਾ।
ਚੰਗਾ ਪੁੱਤ।
ਕਿਵੇਂ ਕੀਤਾ ਜੀ ਮਾਂ ਫੋਨ ਮੈਨੂੰ?
ਮੈਂ ਤਾਂ ਐਂ ਫੋਨ ਕਰਿਆ ਸੀ ਪੁੱਤ ਜਸ਼ਨ ਦੀ ਤਾਂ ਮਾਂ ਬਾਹਲੀ ਬਿਮਾਰ ਐ ਉਹਨੂੰ ਲੈ ਜਾ ਪਤਾ ਲਿਆਓ ਤੁਸੀਂ ਜਾ ਕੇ।
ਹਾਂ ਚੱਲ ਜਾਂਦੇ ਹਾਂ ਬਸ।
ਹਾਂ ਫੋਨ ਆਇਆ ਸੀ ਮੈਨੂੰ।
ਹਾਂ ਹੁਣ ਉਹ ਟਾਈਮ ਆਈ ਗਿਆ। ਜ਼ਮੀਨ ਹੁਣ ਸਾਰੀ ਮੇਰੇ ਨਾਂ ਲੱਗ ਜੂਗੀ। ਮੈਂ ਹੁਣ ਇਕੱਲਾ ਵੀਹ ਕਿੱਲਿਆਂ ਦਾ ਮਾਲਕ ਬਣ ਜੂ। ਚੱਲ ਇੱਕ ਵਾਰੀ ਚੱਲ ਦਿਖਾ ਮਿਲਾ ਲਿਆਉਣਾ ਜਾ ਕੇ ਮੈਂ। ਲਾਲਚੀ ਹਾਂ ਮੈਂ ਕਹਿੰਦਾ ਸੀ ਉਹਦੀ ਮਾਂ ਮਰ ਜੇ ਸਾਰੀ ਜ਼ਮੀਨ ਮੇਰੇ ਨਾਲ ਲੱਗ ਜੇ। ਨਹੀਂ ਜੇ ਉਹਦੀ ਮਾਂ ਨੂੰ ਕੁਛ ਹੋ ਗਿਆ ਜ਼ਮੀਨ ਤਾਂ ਮੈਨੂੰ ਮਿਲ ਜੂਗੀ ਪਰ ਮੈਂ ਇਹ ਸੋਚਿਆ ਨੀਗਾ ਕਿ ਉਹਦੀ ਉਹ ਇਕੱਲੀ ਰਹਿ ਜੂਗੀ। ਹੁਣ ਮੈਂ ਉਹਦੀ ਮਾਂ ਦਾ ਇਲਾਜ ਕਰਾਉਣ ਵਾਸਤੇ ਬਾਹਰ ਵੀ ਲੈ ਜੂੰਗਾ ਪਰ ਮੈਂ ਲਾਲਚ ਨਹੀਂ ਕਰਦਾ ਹੁਣ ਜ਼ਮੀਨ ਦਾ।
ਹੁਣ ਇਹੀ ਕੰਮ ਕਰਨਾ ਪਊਗਾ ਵਧੀਆ ਡਾਕਟਰ ਨੂੰ ਦਿਖਾਵਾਂ ਮੈਂ ਜਾ ਕੇ। ਗੱਲ ਕਹਿੰਦੀ ਸੀ।
ਹਾਂਜੀ।
ਮੈਂ ਵਿਆਹ ਤਾਂ ਮੈਂ ਤੇਰੇ ਨਾਲ ਲਾਲਚ ਨਾਲ ਕਰਾਈ ਜ਼ਮੀਨ ਦੀ ਲਾਲਚ ਨਾਲ ਕਿ ਮੇਰੇ ਕੋਲ ਜ਼ਮੀਨ ਆ ਜੂਗੀ ਪਰ ਮੈਨੂੰ ਹੁਣ ਲਾਲਚ ਜਮਾਂ ਹੀ ਨਹੀਂ ਰਿਹਾ।
ਤੁਹਾਨੂੰ ਆਏ ਸੀ ਵੀ ਜ਼ਮੀਨ ਆ ਜੂਗੀ?
ਹਾਂ।
ਹੁਣ ਤੁਸੀਂ ਫਿਰ ਮੇਰੇ ਨਾਲ ਕਦੇ ਐਂ ਜੇ ਤਾਂ ਕਰਿਆ ਨਹੀਂ, ਮੈਨੂੰ ਲੱਗੇ ਨਹੀਂ ਕਦੇ ਵੀ ਤੁਸੀਂ ਜ਼ਮੀਨ ਦੇ ਲਾਲਚ 'ਚ ਵਿਆਹ ਕਰਵਾਇਆ ਸੀ। ਮੈਨੂੰ ਤਾਂ ਐਂ ਲੱਗਦਾ ਸੀ ਵੀ ਵਧੀਆ ਪਰਿਵਾਰ ਮਿਲਿਆ ਮੈਨੂੰ।
ਉਹ ਬਸ ਹੁਣ ਦਿਖਾਉਣਾ ਥੋੜ੍ਹੀ ਹੁੰਦਾ ਗਾ ਪਰ ਮੈਨੂੰ ਲਾਲਚ ਪੂਰਾ ਸੀ ਜ਼ਮੀਨ ਦਾ।
ਅੱਛਾ ਜੀ, ਫਿਰ ਹੁਣ ਕੀ ਕਹਿਣਾ ਚਾਹੁੰਦੇ ਮੈਨੂੰ?
ਪਰ ਹੁਣ ਤਾਂ ਐਵੇਂ ਕਹਿਣਾ ਚਾਹੁੰਦਾ ਕਿ ਮਿਹਨਤ ਕਰਕੇ ਆਪਦੀ ਆਪਦਾ ਕੰਮ ਹੋ ਜੇ ਜ਼ਮੀਨ ਬਣ ਜਾਂਦੀ ਹੁੰਦੀ ਆ ਐਂ ਲਾਲਚ ਨਹੀਂ ਕਰੀਦਾ ਹੁੰਦਾ ਕਿਸੇ ਦਾ।
ਨਾਲੇ ਜੀ ਇੱਕ ਗੱਲ ਹੋਰ ਵੀ ਹੈ, ਜਿਹੜੀ ਆਪਾਂ ਆਪਦੀ ਕਮਾਈ ਚੋਂ ਬਣਾਉਂਦੇ ਨਾ ਚੀਜ਼ਾਂ, ਨਾ ਤਾਂ ਉਹਦੇ ਨਾਲ ਹੀ ਨਿਕਲਦਾ। ਐ ਨਹੀਂ ਹੁੰਦਾ ਵੀ ਸਹੁਰੇ ਪਰਿਵਾਰ ਦੀ ਜ਼ਮੀਨ ਆਪਣੇ ਹਿੱਸੇ ਆ ਗਈ ਤੇ ਆਪਾਂ ਟੌਰ ਨਾਲ ਕਹਿ ਦਾਂਗੇ ਵੀ ਅਸੀਂ ਇੰਨੇ ਕਿੱਲਿਆਂ ਦੇ ਮਾਲਕ ਹੈ।
ਮੈਨੂੰ ਪੂਰੀ ਸਮ ਪੂਰੀ ਸਮਝ ਆ ਗਈ ਹੁਣ ਮੈਨੂੰ ਮੈਂ ਜਮਾਂ ਨਹੀਂ ਲਾਲਚ ਕਰਦਾ।
ਇਹ ਤਾਂ ਹਾਂ, ਇਹ ਤਾਂ ਇਹ ਤਾਂ ਫੋਕੀਆਂ ਫੜਾਂ ਨੇ ਨਾ ਵੀ ਸਹੁਰਿਆਂ ਦੀ ਜ਼ਮੀਨ ਪਿੱਛੇ ਥੋੜੀ ਬੰਦਾ ਵੱਡਾ ਹੋ ਜਾਊਗਾ।
ਹਾਂ ਉਹਨਾਂ ਲੋਕ ਉਹ ਮੈਨੂੰ ਪਤਾ ਹੀ ਨਾ ਲੋਕ ਕਿਵੇਂ ਕਹਿੰਦੇ ਫਿਰ ਕਿ ਸਹੁਰੇ ਜ਼ਮੀਨ ਖਾ ਗਿਆ।
ਫਿਰ ਉਹੀ ਤਾਂ ਚੀਜ਼ਾਂ ਨੇ ਨਾ ਜੀ ਵੀ ਐਂ ਨਹੀਂ ਕਰਨਾ ਚਾਹੀਦਾ, ਅਗਲਾ ਲਾਲਚ ਤਾਂ ਕਰ ਲੈਂਦਾ ਹੈ, ਪਰ ਐਂ ਨਹੀਂ ਹੁੰਦਾ ਵੀ ਆਪਾਂ ਕਹਿ ਦਈਏ ਉਹਨਾਂ ਦੀ ਜ਼ਮੀਨ ਨਾਲ ਸਾਡੀ ਟੌਰ ਬਣ ਜੂਗੀ। ਤੇ ਜਿਹੜੀਆਂ ਆਪਦੇ ਆਪਾਂ ਮਿਹਨਤ ਕਰਕੇ ਬਣਾਉਣੀ ਹੈ ਟੌਰ ਤਾਂ ਉਹਦੇ 'ਚ ਹੀ ਹੁੰਦੀ।
ਕੀ ਕਰੀ ਜਾਂਦੀ ਆ ਪੁੱਤ?
ਮੰਮੀ ਪਾਣੀ ਪਾਉਂਦੀ ਸੀ ਪੌਦਿਆਂ ਜਿਹਾਂ 'ਚ।
ਨੀ ਭੈਣੇ ਧੀਏ ਮੈਨੂੰ ਤਾਂ ਬਾਹਲੀ ਵਧੀਆ ਜਮਾਈ ਟੱਕਰਿਆ ਹੈ। ਤੇ ਮੈਨੂੰ ਤਾਂ ਬਿਮਾਰ ਹੋ ਜਾਂਦੀ ਆ ਚੱਕੀ ਫਿਰਦਾ ਰਹਿੰਦਾ ਹੈ। ਮੈਨੂੰ ਤਾਂ ਕੀ ਦੱਸਾਂ ਮੈਂ ਤੈਨੂੰ ਉਹਦੀਆਂ ਗੱਲਾਂ। ਨਾਲੇ ਪੈਸੇ ਲਾਉਂਦਾ ਹੈ, ਨਾਲੇ ਚੱਕੀ ਫਿਰਦਾ ਰਹਿੰਦਾ ਹੈ।
ਮੰਮੀ ਤੁਸੀਂ ਵਾਰੀ ਵਾਰੀ ਨਾ ਹੁਣ ਆਪਦੇ ਜਮਾਈ ਦੇ ਗੁਣ ਗਾਣ ਨਾ ਕਰੀ ਚੱਲਿਆ ਕਰੋ। ਇਹ ਤਾਂ ਫਿਰ ਪੁੱਤ ਧੀਆਂ ਦਾ ਫਰਜ਼ ਹੀ ਹੁੰਦਾ।
ਹੋਰ।
ਉਹ ਤੁਹਾਡਾ ਪੁੱਤ ਹੀ ਹੈ, ਕਹਿੰਦੇ ਨਹੀਂ ਹੁੰਦੇ ਵੀ ਧੀ ਦੇ ਕੇ ਪੁੱਤ ਲਿਆਗਾ, ਤੇ ਫਿਰ ਹੁਣ ਦੇਖ ਉਹ ਤੋਂ ਵੀ ਨਾ ਫਿਰ ਚੱਕਦਾ ਕੌਣ? ਕੋਈ ਨਾ ਮਾਂ, ਉਹਦਾ ਫਰਜ਼ ਸੀ, ਉਹਨੇ ਕਿਹੜਾ ਕੋਈ ਤੇਰੇ ਤੇ ਸਾਨ ਕਰਤਾ? ਫੇਰ ਕੀ ਹੋ ਗਿਆ ਫਿਰ ਜੇ ਹੁਣ ਵੀਰਾ ਹੁੰਦਾ, ਪਿਓ ਹੁੰਦਾ ਮੇਰਾ, ਆਪੇ ਲੈ ਕੇ ਫਿਰਦੇ ਰਹਿੰਦੇ, ਤੇ ਫਿਰ ਹੁਣ ਫਰਜ਼ ਹੀ ਉਹਦਾ ਸੀ।
ਬਥੇਰੇ ਨਹੀਂ ਬਥੇਰੇ ਵਿੱਚ ਪੁੱਤ ਪੁੱਛਦੇ ਵੀ ਨਹੀਂ। ਮੈਂ ਤਾਂ ਕਰਮਾਂ ਵਾਲੀ ਹਾਂ।
ਉਹ ਤਾਂ ਫਿਰ ਐਂ ਤਾਂ ਐਂ ਤਾਂ ਮਾਂ ਹੈਗਾ, ਫਿਰ ਹੁਣ ਕਲਯੁਗ ਹੈ, ਵਿੱਚ ਵਿੱਚ ਤੁਹਾਨੂੰ ਪਤਾ ਕੋਈ ਮਾੜਾ ਟੱਕਰ ਜਾਂਦਾ ਫਿਰ ਪੁੱਛਦਾ ਨਹੀਂ, ਪਰ ਆਪਾਂ ਨੂੰ ਤਾਂ ਚੱਲ ਮੰਮੀ ਚੰਗਾ ਪਰਿਵਾਰ ਮਿਲ ਗਿਆ ਹਨਾ, ਵੀ ਬਥੇਰਾ ਚੰਗਾ ਵਿਚਾਰਾ ਬਹੁਤ ਕਰਦਾ ਸੋਡਾ।
ਵਿੱਚ ਜਮੀ ਨਹੀਂ ਕੋਈ ਪੁੱਛਦਾ ਹਾਂ। ਬਥੇਰੀ ਤੇਰੀ ਸੱਸ ਚੰਗੀ ਹੈ ਹੈਂ ਜਿਹਨੇ ਆਪਦਾ ਪੁੱਤ ਭੇਜਿਆ ਹੈਂ।
ਹਾਂ ਬਥੇਰੀ ਮੰਮੀ ਚੰਗੀ ਹੈ ਵਿਚਾਰੀ, ਐਵੇਂ ਆਪਾਂ ਕਹੀਏ। ਹੂੰ ਇਹ ਤਾਂ ਹੈਗਾ ਹੀ ਆ ਮੰਮੀ। ਨਾ ਕੋਈ ਨਾ ਮੰਮੀ ਤੁਹਾਡਾ ਤਾਂ ਬਥੇਰਾ ਕਰਦੇ ਨੇ, ਤੇ ਮੈਨੂੰ ਕਹਿੰਦੇ ਵੀ ਭਾਵੇਂ ਮੇਰਾ ਕਿੰਨਾ ਮਰਜ਼ੀ ਖਰਚਾ ਆ ਜਾਏ, ਵੀ ਮੰਮੀ ਨੂੰ ਤਾਂ ਮੈਂ ਠੀਕ ਕਰਾ ਕੇ ਹੀ ਹਟੂੰ, ਵੀ ਆਈ ਨੀ ਵੀ ਇੱਕ ਡਾਕਟਰ ਦੇ ਲੈ ਜੇ ਆਰਾਮ ਨਹੀਂ ਆਇਆ ਤੇ ਕਿਤੇ ਲੈ ਕੇ ਨਹੀਂ ਜਾਣੀ।
ਹਮ
ਬਹੁਤ ਫਿਰਤ ਕਰੀ ਹੈ ਮੰਮੀ ਇਹਨਾਂ ਨੇ ਵੀ।
ਜੇ ਫਿਰਤ ਕੀਤੀ ਸੀ ਤਾਂਹੀਓ ਅੱਜ ਤੇਰੇ ਕੋਲੇ ਖੜੀ ਆਂ ਪੁੱਤ।
ਹਾਂ ਬਸ ਨਾਲੇ ਮੰਮੀ ਮੇਰੇ ਦੇਖਣ ਨੂੰ ਕੀ ਹੈ, ਮੈਂ ਤਾਂ ਤੁਸੀਂ ਲੱਖਾਂ ਕਰੋੜਾਂ ਵਰਗੇ ਹੋ, ਮੈਨੂੰ ਕੋਈ ਜ਼ਮੀਨ ਜਾਇਦਾਦਾਂ ਤੋਂ ਕੀ ਕਰਾਉਣਾ ਮੈਂ, ਤੇ ਜੇ ਤੁਸੀਂ ਮੇਰੇ ਕੋਲੇ ਹੋ ਤਾਂ ਮੇਰੇ ਕੋਲੇ ਦੁਨੀਆ ਦਾ ਸਾਰਾ ਉਹ ਹੈਗਾ ਹਨਾ।
ਹਾਂ।
ਚੱਲ ਕੋਈ ਨਾ ਮੰਮੀ, ਵਧੀਆ ਆਪਣੇ ਕਰਮ ਵਧੀਆ ਨੇ, ਮਾਵਾਂ ਧੀਆਂ ਨੂੰ ਇਹੋ ਜਿਹਾ ਪਰਿਵਾਰ ਟੱਕਰ ਗਿਆ।
ਆਹੀ ਡਰ ਲੱਗਦਾ ਸੀ ਵੀ ਵਧੀਆ ਟੱਕਰ ਜੇ ਵਧੀਆ ਟੱਕਰ ਜੇ।
ਹਾਂ ਬਸ ਮੰਮੀ ਇਹੀ ਗੱਲ ਸੀਗੀ, ਇਹ ਤਾਂ ਹੈਗਾ।
ਹੈਂ ਆਹੀ ਡਰ ਲੱਗਦਾ ਸੀ ਆਪਾਂ ਨੂੰ ਤਾਂ ਹਾਂ ਹਾਂ
ਚੱਲ ਮੰਮੀ ਆ ਜਾਓ ਫਿਰ ਆਪਾਂ ਚਾਹ ਪਾਣੀ ਪੀਂਦੇ ਆ। ਮੈਂ ਕਹਿੰਦਾ ਮੈਂ ਪਾਣੀ ਜਾ ਆਹ ਕਰਦਾ ਪਾ ਦਾਂ।
ਚੰਗਾ।